ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami ਜੀ। ਸਾਖੀ ਵਿੱਚ ਭਜਨ ਸਿਮਰਨ ਤੇ ਜ਼ੋਰ ਦਿੱਤਾ ਗਿਆ ਹੈ। ਭਜਨ ਸਿਮਰਨ ਤੇ ਬੈਠਣ ਤੋਂ ਪਹਿਲਾਂ ਸਾਨੂੰ ਮਾਲਕ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਮੇਰੇ ਸਤਿਗੁਰੂ, ਮੈਂ ਭਜਨ ਸਿਮਰਨ ਪੂਰੀ ਲਗਨ ਦੇ ਨਾਲ ਕਰਾਂ, ਭਜਨ ਸਿਮਰਨ ਤੇ ਬੈਠ ਸਕਾਂ। ਤੁਸੀਂ ਹੀ ਮੈਨੂੰ ਨੀਂਦ ਤੋਂ ਉਠਾ ਕੇ ਭਜਨ ਸਿਮਰਨ ਤੇ ਬਿਠਾ ਸਕਦੇ ਹੋ। ਮੇਰੇ ਵਿੱਚ ਇੰਨੀ ਤਾਕਤ ਨਹੀਂ ਕਿ ਮੈਂ ਖੁਦ ਭਜਨ ਸਿਮਰਨ ਤੇ ਬੈਠ ਸਕਾਂ। ਮੈਨੂੰ ਉਠਾਉਣ ਵਾਲੇ ਵੀ ਤੁਸੀਂ ਹੀ ਹੋ ਤੇ ਭਜਨ ਸਿਮਰਨ ਤੇ ਬਿਠਾਉਣ ਵਾਲੇ ਵੀ ਤੁਸੀਂ ਹੀ ਹੋ। ਸਵੇਰ ਦੇ 3 ਵਜੇ ਜਦੋਂ ਬਾਬਾ ਜੀ ਸੰਗਤ ਨੂੰ ਉਠਾਉਣ ਦੇ ਲਈ ਤੇ ਦਰਸ਼ਨ ਦੇਣ ਦੇ ਲਈ ਆਉਂਦੇ ਹਨ ਤੇ ਜਿਹੜੀ ਸੰਗਤ 3 ਵਜੇ ਉੱਠ ਜਾਂਦੀ ਹੈ, ਉਹ ਧੰਨ ਹੈ। ਜੇਕਰ ਕੋਈ 3 ਤੋਂ 4 ਵਜੇ ਦੇ ਵਿੱਚ ਵੀ ਉੱਠਦਾ ਹੈ ਤਾਂ ਵੀ ਬਾਬਾ ਜੀ ਅੰਮ੍ਰਿਤ ਵੇਲੇ ਵਿੱਚ ਹੀ ਗਿਣਦੇ ਹਨ। ਅਸੀਂ 3 ਤੋਂ 6 ਵਜੇ ਦੇ ਵਿੱਚ ਭਜਨ ਸਿਮਰਨ ਕਰਦੇ ਹਾਂ ਤੇ ਪੂਰਾ ਦਿਨ ਫਿਰ ਆਪਣੇ ਕੰਮ ਵਿੱਚ ਲੱਗੇ ਰਹਿੰਦੇ ਹਾਂ, ਫਿਰ ਉਸ ਮਾਲਕ ਦਾ ਧਿਆਨ ਵੀ ਨਹੀਂ ਕਰਦੇ। ਇੱਕ ਵਾਰ ਇੱਕ ਮੁੰਡਾ ਬਾਬਾ ਜੀ ਤੋਂ ਨਾਮਦਾਨ ਲੈ ਕੇ ਆਉਂਦਾ ਹੈ। ਉਹ ਵੀ ਸਵੇਰੇ 3 ਵਜੇ ਜਲਦੀ ਉੱਠ ਕੇ ਭਜਨ ਸਿਮਰਨ ਕਰਦਾ ਸੀ। ਇੱਕ ਦਿਨ ਉਸ ਦੀ ਮਾਂ ਉਸ ਦੇ ਕਮਰੇ ਵਿੱਚ ਗਈ ਤਾਂ ਉਸਨੇ ਦੇਖਿਆ ਕਿ ਉਹ ਸਿਮਰਨ ਤੇ ਬੈਠਾ ਹੋਇਆ ਹੈ, ਪਰ ਉਸ ਦਾ ਸਿਰ ਹੇਠਾਂ ਝੁਕਿਆ ਹੋਇਆ ਸੀ ਤੇ ਉਹ ਵੀ ਉੱਥੇ ਹੀ ਬੈਠ ਕੇ ਸਿਮਰਨ ਕਰਨ ਲੱਗ ਪਈ। ਪਰ ਉਸ ਦੇ ਪੁੱਤਰ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਮਰੇ ਵਿੱਚ ਕੋਈ ਆਇਆ ਹੈ। ਉਸ ਦੀ ਮਾਂ 1 ਘੰਟਾ ਸਿਮਰਨ ਕਰਕੇ ਚਲੀ ਜਾਂਦੀ ਹੈ, ਪਰ ਉਸ ਦਾ ਸਿਰ ਹੇਠਾਂ ਹੀ ਰਹਿੰਦਾ ਹੈ। ਸਮੇਂ ਮਗਰੋਂ ਜਦੋਂ ਉਸ ਦਾ ਪੁੱਤਰ ਸਿਮਰਨ ਤੋਂ ਉੱਠ ਕੇ ਬਾਹਰ ਆਉਂਦਾ ਹੈ ਤਾਂ ਉਸ ਦੀ ਮਾਂ ਉਸ ਨੂੰ ਬਹੁਤ ਹੀ ਪਿਆਰ ਦੇ ਨਾਲ ਆਪਣੇ ਕੋਲ ਬੁਲਾਉਂਦੀ ਹੈ। ਉਸ ਦੀ ਮਾਂ ਜੀ ਨੇ ਵੀ ਵੱਡੇ ਮਹਾਰਾਜ ਜੀ ਤੋਂ ਨਾਮ ਲਿਆ ਹੋਇਆ ਸੀ। ਉਸ ਦੀ ਮਾਂ ਨੇ ਉਸ ਨੂੰ ਆਵਾਜ਼ ਦਿੱਤੀ, "ਪੁੱਤਰ, ਮੇਰੀ ਗੱਲ ਸੁਣ।" ਜਦੋਂ ਉਹ ਆਪਣੀ ਮਾਂ ਦੇ ਕੋਲ ਗਿਆ ਤਾਂ ਮਾਂ ਉਸ ਨੂੰ ਕਹਿੰਦੀ ਹੈ ਕਿ ਤੂੰ ਧੰਨ ਹੈ ਜਿਹੜਾ 3 ਵਜੇ ਉੱਠ ਕੇ ਬਾਬਾ ਜੀ ਦਾ ਭਜਨ ਸਿਮਰਨ ਕਰਨ ਲੱਗ ਜਾਂਦਾ ਹੈ, ਪਰ ਸਿਮਰਨ ਕਰਦੇ ਕਰਦੇ ਜਦੋਂ ਤੇਰਾ ਸਿਰ ਹੇਠਾਂ ਹੋ ਜਾਂਦਾ ਹੈ ਤਾਂ ਤੂੰ ਉਸ ਨੂੰ ਰੋਕਦਾ ਨਹੀਂ। ਮਨ ਹੈ ਜਿਹੜਾ ਕਿ ਸਾਨੂੰ ਕਹਿੰਦਾ ਹੈ ਕਿ ਸੋ ਜਾ। ਅਸੀਂ ਆਪਣੇ ਮਨ ਦੇ ਕਹੇ ਬਿਲਕੁਲ ਵੀ ਨਹੀਂ ਲੱਗਦੇ। ਸਾਨੂੰ ਆਪਣੇ ਸਿਰ ਨੂੰ ਨਹੀਂ ਝੁਕਾਉਣਾ ਚਾਹੀਦਾ, ਕਿਉਂਕਿ ਸਿਰ ਹੇਠਾਂ ਹੋ ਗਿਆ ਤਾਂ ਸਮਝੋ ਸਾਨੂੰ ਨੀਂਦ ਆ ਗਈ। ਅਸੀਂ ਆਪਣੇ ਸਿਰ ਨੂੰ ਸਿੱਧਾ ਹੀ ਰੱਖਣਾ ਹੈ, ਬਿਲਕੁਲ ਸਾਹਮਣੇ ਦੇਖਣਾ ਹੈ, ਹਨੇਰੇ ਵਿੱਚ ਦੇਖਣਾ ਹੈ। ਇਸ ਹਨੇਰੇ ਵਿੱਚ ਹੀ ਸਾਨੂੰ ਪ੍ਰਕਾਸ਼ ਦਿਖਾਈ ਦਿੰਦਾ ਹੈ। ਉਸ ਪ੍ਰਕਾਸ਼ ਦੇ ਨਾਲ ਸਾਨੂੰ ਧੁਨ ਵੀ ਸੁਣਾਈ ਦੇਵੇਗੀ। ਇਸ ਧੁਨ ਨੂੰ ਫੜ ਕੇ ਅਸੀਂ ਅੱਗੇ ਵਧਦੇ ਜਾਣਾ ਹੈ, ਸੌਣਾ ਬਿਲਕੁਲ ਵੀ ਨਹੀਂ ਹੈ। ਜੇਕਰ ਅਸੀਂ ਇਹ ਸੋਚਦੇ ਹਾਂ ਕਿ 3 ਵਜੇ ਤੋਂ 6 ਵਜੇ ਤੱਕ ਬੈਠਿਆ ਹੈ ਤਾਂ ਇੱਕ ਹੀ ਵਾਰ ਵਿੱਚ ਪੂਰਾ ਸਿਮਰਨ ਹੋ ਗਿਆ ਹੈ, ਤੇ ਜੇਕਰ ਅਸੀਂ ਵਿਚਕਾਰ ਵਿੱਚ ਸੌ ਜਾਂਦੇ ਹਾਂ ਤਾਂ ਉਹ ਟਾਈਮ ਭਜਨ ਸਿਮਰਨ ਵਿੱਚ ਨਹੀਂ ਗਿਣਿਆ ਜਾ ਸਕਦਾ। ਉਸ ਭਾਈ ਨੇ ਕਿਹਾ ਕਿ ਬਾਬਾ ਜੀ ਕਹਿੰਦੇ ਹਨ, ਮਨ ਲੱਗੇ ਜਾਂ ਨਾ ਲੱਗੇ, ਪਰ ਉਸ ਦਾ ਹੁਕਮ ਮੰਨ ਕੇ ਬੈਠੋ। ਬਾਬਾ ਜੀ ਉਸ ਨੂੰ ਵੀ ਗਿਣਤੀ ਵਿੱਚ ਲੈਂਦੇ ਹਨ ਕਿ ਮੇਰਾ ਬੱਚਾ ਸਿਮਰਨ ਦੇ ਲਈ ਬੈਠਿਆ ਹੈ। ਬੈਠਿਆ ਤਾਂ ਸੀ। ਬਾਬਾ ਜੀ ਬਹੁਤ ਦਿਆਲੂ ਹਨ ਤੇ ਸਾਰਿਆਂ ਨੂੰ ਆਪਣੇ ਸਿਮਰਨ ਵਿੱਚ ਲਗਾ ਕੇ ਰੱਖਦੇ ਹਨ। ਇਸ ਦੇ ਨਾਲ ਹੀ ਇੱਕ ਸਾਖੀ ਹੋਰ ਹੈ। ਇਹ ਸਾਖੀ ਵੱਡੇ ਮਹਾਰਾਜ ਜੀ ਦੇ ਸਮੇਂ ਦੀ ਹੈ। ਉਦੋਂ ਡੇਰੇ ਵਿੱਚ ਹੁਕਮ ਸਿੰਘ ਨਾਮ ਦਾ ਇੱਕ ਸਤਸੰਗੀ ਭਾਈ ਰਹਿੰਦਾ ਸੀ। ਉਹ ਇੱਕ ਦੋ ਮਿੰਟ ਦੀ ਕਦਰ ਕਰਦਾ ਸੀ। ਰਾਤ ਨੂੰ ਭਜਨ ਸਿਮਰਨ ਕਰਦਾ ਸੀ ਤੇ ਦਿਨ ਵਿੱਚ ਸੇਵਾ ਕਰਦਾ ਸੀ। ਸਤਿਗੁਰੂ ਦੇ ਪਿਆਰ ਦੇ ਕਰਕੇ ਉਹ ਡੇਰੇ ਵਿੱਚ ਰਹਿਣ ਲੱਗ ਪਿਆ। ਉਸ ਨੂੰ ਆਪਣੇ ਸਤਿਗੁਰੂ ਨੂੰ ਹਾਸਲ ਕਰਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ। ਇਸ ਕਰਕੇ ਉਸ ਦਾ ਅੰਦਰਲਾ ਪਰਦਾ ਖੁੱਲ੍ਹ ਗਿਆ। ਪਰ ਜਿਸ ਤਰ੍ਹਾਂ ਗਰੀਬ ਦੀ ਝੌਂਪੜੀ ਵਿੱਚ ਹਾਥੀ ਨਹੀਂ ਰਹਿ ਸਕਦਾ, ਉਸ ਤਰ੍ਹਾਂ ਉਹ ਕਮਾਈ ਹਜ਼ਮ ਨਹੀਂ ਕਰ ਸਕਦਾ। ਬਾਬਾ ਜੀ ਮਹਾਰਾਜ ਜੀ ਨੇ ਕਿਹਾ, ਹੁਕਮ ਸਿੰਘ, ਭਜਨ ਕਰੋ। ਤਾਂ ਇਸ ਸਮੇਂ ਜੇਕਰ ਚਾਰੇ ਵੇਦਾਂ ਦਾ ਵਿਦਵਾਨ ਵੀ ਮੇਰੇ ਸਾਹਮਣੇ ਆ ਜਾਵੇ ਤਾਂ ਮੇਰੇ ਨਾਲ ਗੱਲ ਨਹੀਂ ਕਰ ਸਕਦਾ। ਬਾਬਾ ਜੀ ਮਹਾਰਾਜ ਨੇ ਦਇਆ ਮਿਹਰ ਦਾ ਹੱਥ ਖਿੱਚ ਲਿਆ ਤੇ ਉਸ ਨੂੰ ਸ਼ਬਦ ਸੁਣਨੇ ਬੰਦ ਹੋ ਗਏ। ਉਸ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਪਰਦਾ ਨਾ ਖੁੱਲ੍ਹਿਆ ਤੇ ਉਹ ਕਹਿਣ ਲੱਗਾ ਕਿ ਮੈਂ ਤੁਹਾਡੇ ਖਿਲਾਫ ਤੇ ਚਾਚਾ ਜੀ ਸਵਾਮੀ ਜੀ ਮਹਾਰਾਜ ਦੇ ਛੋਟੇ ਭਾਈ ਨੂੰ ਚਿੱਠੀ ਲਿਖਾਂਗਾ। ਪਰ ਚਿੱਠੀ ਲਿਖੀ ਜਾਂ ਨਹੀਂ, ਪਰ ਉਹ ਨਾਰਾਜ਼ ਹੋ ਕੇ ਆਪਣੇ ਪਿੰਡ ਚਲਿਆ ਗਿਆ। ਜਦੋਂ ਬਾਬਾ ਜੀ ਚੋਲਾ ਛੱਡ ਗਏ ਤਾਂ ਉਸ ਦੇ ਮਗਰੋਂ ਫਿਰ ਤੋਂ ਡੇਰੇ ਆ ਗਿਆ ਤੇ ਉੱਥੇ ਹੀ ਰਹਿਣ ਲੱਗ ਗਿਆ। ਡੇਰੇ ਵਿੱਚ ਬੀਬੀ ਰੂਕੋ ਦੇ ਨਾਲ ਉਸ ਦੀ ਨਹੀਂ ਬਣਦੀ ਸੀ। ਉਸ ਨੂੰ ਗੁੱਸੇ ਦੇ ਨਾਲ ਬੋਲਦਾ ਰਹਿੰਦਾ ਸੀ। ਇੱਕ ਵਾਰ ਬੀਬੀ ਜੀ ਕਾਲੇਕੀ ਪਿੰਡ ਇੱਕ ਸਾਧੂ ਨੂੰ ਭੇਜਣ ਦੇ ਲਈ ਲੋੜ ਪੈ ਗਈ। ਹੁਣ ਤਲਾਸ਼ ਵਿੱਚ ਸੀ ਕਿ ਵੱਡੇ ਮਹਾਰਾਜ ਜੀ ਨੇ ਕਿਹਾ, ਹੁਕਮ ਸਿੰਘ ਨੂੰ ਕਾਲੇਕੀ ਪਿੰਡ ਭੇਜ ਦਿਓ। ਬੀਬੀ ਰੂਕੋ ਨੇ ਉਸ ਦੀ ਗੱਲ ਮੰਨ ਲਈ ਤੇ ਉਸ ਨੂੰ ਕਾਲੇਕੀ ਭੇਜ ਦਿੱਤਾ। ਜੇਕਰ ਉੱਥੇ ਉਸ ਦੇ ਕੋਲ ਕੋਈ ਸੇਵਾ ਨਹੀਂ ਹੁੰਦੀ ਸੀ ਤਾਂ ਉਹ ਰੱਸੀਆਂ ਵੱਟਣ ਲੱਗ ਜਾਂਦਾ ਸੀ। ਉਸ ਦੇ ਕੋਲ ਹਰ ਰੋਜ਼ ਤਿੰਨ ਕੰਮ ਹੀ ਸਨ। ਹੁਕਮ ਅਨੁਸਾਰ ਬਿਨਾਂ ਨਾਗਾ ਭਜਨ ਸਿਮਰਨ ਕਰਨਾ ਤੇ ਪੋਥੀ ਪੜ੍ਹਨਾ ਤੇ ਸੇਵਾ ਕਰਨਾ। ਚਾਹੇ ਦੇ ਅੰਦਰ ਦਾ ਪਰਦਾ ਬੰਦ ਹੋ ਗਿਆ ਸੀ, ਪਰ ਫਿਰ ਵੀ ਉਸਨੇ ਭਜਨ ਸਿਮਰਨ ਨਹੀਂ ਛੱਡਿਆ। ਜਦੋਂ ਉਹ ਬਿਮਾਰ ਹੋ ਗਿਆ ਸੀ ਤਾਂ ਵੱਡੇ ਮਹਾਰਾਜ ਨੇ ਉਸ ਨੂੰ ਡੇਰੇ ਬੁਲਾ ਲਿਆ। ਉਸ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਵੱਡੇ ਮਹਾਰਾਜ ਜੀ ਨੇ ਆਗਰਾ ਪਹੁੰਚਣਾ ਸੀ। ਉਹਨਾਂ ਦਿਨਾਂ ਵਿੱਚ ਹੀ ਬੀਬੀ ਜੀ ਸ਼ਬਦ ਵਿੱਚ ਲੱਗੀ ਹੋਈ ਸੀ ਤੇ ਵੱਡੇ ਮਹਾਰਾਜ ਜੀ ਨੇ ਸੋਚਿਆ ਕਿ ਬੀਬੀ ਜੀ ਵੱਲੋਂ ਹੋ ਕੇ ਹੁਕਮ ਸਿੰਘ ਦੀ ਖ਼ਬਰ ਲੈ ਕੇ ਜਾਵਾਂਗਾ। ਉਹ ਬੀਬੀ ਜੀ ਨੂੰ ਦੇਖ ਕੇ ਉਸ ਵੱਲ ਹੀ ਜਾਣ ਵਾਲੇ ਸਨ ਕਿ ਹੁਕਮ ਸਿੰਘ ਉੱਥੇ ਹੀ ਆ ਗਿਆ। ਵੱਡੇ ਮਹਾਰਾਜ ਜੀ ਨੇ ਕਿਹਾ, ਮੈਂ ਤੇਰੇ ਵੱਲ ਹੀ ਆ ਰਿਹਾ ਸੀ। ਉਹ ਕਹਿਣ ਲੱਗਾ ਕਿ ਮੈਂ ਇੱਕ ਮੰਗ ਮੰਗਣ ਲਈ ਆਇਆ ਹਾਂ। ਤਾਂ ਵੱਡੇ ਮਹਾਰਾਜ ਜੀ ਨੇ ਕਿਹਾ ਕਿ ਕਹੋ। ਤਾਂ ਉਸਨੇ ਕਿਹਾ ਕਿ ਮੈਨੂੰ ਤੁਸੀਂ ਆਪਣੇ ਚਰਨਾਂ ਵਿੱਚ ਮੱਥਾ ਟੇਕਣ ਦਿਓ। ਵੱਡੇ ਮਹਾਰਾਜ ਜੀ ਨੇ ਕਿਹਾ ਕਿ ਮੈਂ ਆਪਣੇ ਪੈਰਾਂ ਵਿੱਚ ਮੱਥਾ ਟੇਕਣਾ ਪਸੰਦ ਨਹੀਂ ਕਰਦਾ। ਇਸ ਤੇ ਉਹਨਾਂ ਨੇ ਕਿਹਾ ਕਿ ਜੇਕਰ ਉਹ ਤੁਹਾਡਾ ਸਰੀਰ ਜੈਮਲ ਸਿੰਘ ਜੀ ਦਾ ਹੈ ਤਾਂ ਮੱਥਾ ਟੇਕ ਲੈਣ ਦਿਓ, ਨਹੀਂ ਤਾਂ ਮੈਂ ਨਹੀਂ ਟੇਕਾਂਗਾ। ਹੁਣ ਕੋਈ ਪ੍ਰੇਮੀ ਇਹ ਕਹਿ ਸਕਦਾ ਹੈ ਕਿ ਉਸ ਦਾ ਸਰੀਰ ਸਤਿਗੁਰੂ ਦਾ ਨਹੀਂ ਹੈ? ਤੇ ਮਹਾਰਾਜ ਜੀ ਨੇ ਬਾਬਾ ਜੀ ਦਾ ਧਿਆਨ ਕਰਕੇ ਉਸ ਨੂੰ ਕਿਹਾ, ਚੰਗਾ, ਮੱਥਾ ਟੇਕ ਲੈ। ਜਦੋਂ ਉਸਨੇ ਚਰਨਾਂ ਵਿੱਚ ਮੱਥਾ ਟੇਕਿਆ ਤਾਂ ਉਦੋਂ ਹੀ ਉਸ ਸਮੇਂ ਕਹਿਣ ਲੱਗਿਆ ਕਿ ਮੇਰੀ 16 ਸਾਲਾਂ ਦੀ ਕਮਾਈ ਬੰਦ ਸੀ। 16 ਸਾਲਾਂ ਦੀ ਕਮਾਈ ਬੰਦ ਸੀ, ਉਹ ਇੱਕਦਮ ਖੁੱਲ੍ਹ ਗਈ ਹੈ, ਮੈਨੂੰ ਮਿਲ ਗਈ ਹੈ ਤੇ ਮੇਰੀ ਸੰਭਾਲ ਹੋ ਗਈ ਹੈ, ਸਤਿਗੁਰੂ ਆ ਗਏ ਹਨ। ਇਸ ਦਾ ਮਤਲਬ ਇਹ ਹੈ ਕਿ ਜਿਸ ਨੂੰ ਕਮਾਈ ਦਾ ਹੰਕਾਰ ਘੇਰ ਲੈਂਦਾ ਹੈ, ਉਸ ਦੇ ਅੰਦਰ ਦਾ ਰਸਤਾ ਬੰਦ ਹੋ ਜਾਂਦਾ ਹੈ। ਇਸ ਕਰਕੇ ਉਸ ਨੂੰ ਭਜਨ ਸਿਮਰਨ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਦੀ ਕਮਾਈ ਵਿਅਰਥ ਨਹੀਂ ਜਾਂਦੀ। ਸਤਿਗੁਰੂ ਆਪਣੇ ਹਰੇਕ ਸਤਸੰਗੀ ਦੀ ਪੂਰੀ ਸੰਭਾਲ ਕਰਦੇ ਹਨ। Jas Radha Swami ਜੀ।